ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆਂਟੀ, ਠੀਕ ਹੋ? ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ? ਠੀਕ ਹੋ? ਵਾਹਿਗੁਰੂ। ਹੈਲੋ, ਕੀ ਨਾਮ ਹੈ ਤੁਹਾਡਾ? ਹੈਂ? ਕੀ ਨਾਮ ਹੈ? ਹਾਂਜੀ, ਬੋਲਦਾ ਨਹੀਂ? ਅੱਛਾ, ਬੈਠੋ, ਬੈਠੋ, ਆ ਜਾਓ, ਬੈਠੋ। ਹਾਂਜੀ ਆਂਟੀ, ਹੁਕਮ ਲਾਓ, ਕੀ ਸੇਵਾ ਕਰੀਏ ਤੁਹਾਡੀ? ਘਰ ਮੁੰਡਾ ਆਇਆ ਸੀ ਤੁਹਾਡੇ, ਕੀ ਹੋਇਆ ਦੱਸੋ?
ਹਸਬੈਂਡ ਦੀ ਡੈਥ ਹੋ ਗਈ ਸੀ ਤੇ ਮਤਲਬ ਮੇਰੇ ਮੰਮੀ ਡੈਡੀ ਹੈਗੇ ਸੀਗੇ, ਮੰਮੀ ਡੈਡੀ ਦੀ ਵੀ ਡੈਥ ਹੋ ਗਈ। ਮੈਂ ਆਪਣੇ ਪੇਕਿਆਂ ਦੇ ਘਰ ਬੈਠੀ ਸੀ ਕਿੰਨੇ ਸਾਲਾਂ ਤੋਂ, ਜਦੋਂ ਮੇਰੇ ਡੈਡੀ ਪੂਰੇ ਹੋਏ। ਫਿਰ ਮੈਂ ਕੰਮ ਕਰਦੀ ਸੀਗੀ, ਕੰਮ ਕਰਦੇ ਉਸ ਤੋਂ ਬਾਅਦ ਮੇਰੀ ਇਹ ਲੱਤ ਟੁੱਟ ਗਈ।
ਅੱਛਾ, ਇਹਦਾ ਐਕਸਰੇ ਹੈਗਾ ਤੁਹਾਨੂੰ? ਦਿਖਾਓ ਕਿੱਥੋਂ ਟੁੱਟੀ ਹੋਈ।
ਮੇਰੀ ਆ।
ਅੱਛਾ, ਆਹ ਗਿੱਟਾ ਟੁੱਟਿਆ ਹੋਇਆ?
ਗਿੱਟਾ।
ਅੱਛਾ, ਗਿੱਟਾ ਟੁੱਟਿਆ ਹੋਇਆ। ਦਿਖਾਇਓ, ਐਕਸਰੇ ਦਿਖਾਇਓ ਤਾਂ ਕਿੱਥੇ ਹੈ। ਹੁਣ ਘਰ 'ਚ ਕੌਣ ਕੌਣ ਆ ਤੁਹਾਡੇ?
ਘਰ 'ਚ ਅਸੀਂ ਦੋਨੋਂ ਹੀ ਆ।
ਤੁਸੀਂ ਦੋਨੋਂ ਹੀ ਹੋ? ਤੁਸੀਂ ਤੇ ਤੁਹਾਡਾ ਬੇਟਾ। ਇਹਨਾਂ ਦੀ ਕਿੰਨੀ ਉਮਰ ਹੈ?
ਇਹ ਹੈਗਾ 28 ਸਾਲ ਦਾ।
28 ਸਾਲ ਦਾ। ਇਹ ਸ਼ੁਰੂ ਤੋਂ ਹੀ ਮਤਲਬ?
ਕੋਈ ਨਹੀਂ ਬੱਚਾ।
ਅੱਛਾ, ਨਹਾਉਣਾ ਧੋਣਾ ਤੁਸੀਂ ਕਰਦੇ ਹੋ?
ਲੈਟਰਿਨ ਬਾਥਰੂਮ ਤੱਕ।
ਇੱਕੋ ਹੀ ਬੱਚਾ ਤੁਹਾਡਾ?
ਨਹੀਂ, ਬੇਟੀ ਹੈਗੀ, ਮੈਰਿਜ ਕਰਤੀ ਸੀ।
ਬੇਟੀ ਠੀਕ ਹੈ?
ਉਹ ਛੋਟੀ ਸੀ, ਹਾਂਜੀ।
ਅੱਛਾ।
ਉਹ ਮੰਮੀ ਬਸ ਖਤਮ ਹੋਣ ਕਰਕੇ ਦੋ ਵਾਰ ਲੱਤ ਟੁੱਟ ਗਈ। ਮੈਂ ਖੁਦ ਆਪਣਾ ਕੰਮ ਕਰਕੇ ਆਪਣੇ ਬੱਚੇ ਪਾਲਦੀ ਸੀਗੀ।
ਅੱਛਾ, ਫਿਰ ਤੁਹਾਡੇ ਹੁਣ ਘਰ ਦੇ ਰਾਸ਼ਨ ਰੂਸ਼ਨ, ਰੋਟੀ ਰੂਟੀ ਕਿਵੇਂ ਚੱਲਦੀ?
ਕੁਛ ਨਹੀਂ, ਮੈਨੂੰ ਕੋਈ ਮਹੱਲੇ 'ਚ ਇੱਕ ਬੰਦਾ ਸੀ, ਉਹ ਥੋੜਾ ਰਾਸ਼ਨ ਦੇ ਕੇ ਜਾਂਦਾ ਸੀ, ਮਾੜਾ ਜਿਹਾ ਗੁਜ਼ਾਰਾ ਹੁੰਦਾ ਸੀ। ਪੈਨਸ਼ਨ ਦੇ ਨਾਲ ਮੈਂ ਕੱਲੀ ਨਾਲ ਕੀ ਕਰਾਂ? 1150 ਦਾ ਸਿਲੰਡਰ ਆ ਜਾਂਦਾ ਸੀ, ਖਾਣੀ ਉਹ ਵੀ।
ਕੱਲ ਮੁੰਡਾ ਸਾਡਾ ਤੁਹਾਡੇ ਘਰੇ ਹੋ ਕੇ ਗਿਆ ਹੋਣਾ, ਉਹਨੇ ਦੇਖੀ ਰਸੋਈ, ਕੋਈ ਰਾਸ਼ਨ ਹੈ ਨਹੀਂ ਖਾਣ।
ਖਾਲੀ।
ਇੰਨੇ ਕਿਉਂ ਤੁਸੀਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ ਸਾਡੇ ਬਾਰੇ?
ਕੁਛ ਨਹੀਂ, ਮੈਂ ਦਵਾਈਆਂ ਲੈਣ ਜਾਂਦੀ ਸੀ ਸਿਵਲ ਚੋਂ। ਮੈਂ ਇੱਕ ਪੀਲੀ ਸ਼ਰਟ ਵਾਲਾ ਮੁੰਡਾ ਸੀ, ਉਹਨੂੰ ਕਿਹਾ ਮੈਂ ਕੱਲ
ਕੋਈ ਗੱਲ ਨਹੀਂ, ਤੁਸੀਂ ਰੋਵੋ ਨਾ।
ਮੇਰੇ ਟੈਸਟ ਕਰਾ ਲਓ, 2500 ਦੇ ਟੈਸਟ ਕਰੇ, ਮੇਰੇ ਕੋਲ ਪੈਸੇ ਨਹੀਂ ਹੈਗੇ। ਮੈਂ ਤਿੰਨ ਵਾਰੀ ਗੇੜੇ ਮਾਰੇ, ਇੱਥੋਂ ਕਿਰਾਇਆ ਲਾ ਕੇ, ਮੰਗ ਮੰਗ ਕੇ।
ਕਿਹੜੇ ਟੈਸਟ ਨੇ ਤੁਹਾਡੇ, ਹੋ ਗਏ ਹੁਣ ਕਿ ਨਹੀਂ?
ਨਹੀਂ ਹੋਏ।
ਦਿਖਾਓ ਕਿਹੜੇ ਟੈਸਟ, ਕੀ ਕਹਿੰਦੇ ਡਾਕਟਰ ਤੁਹਾਡੇ? ਐਕਸਰੇ ਵੀ ਦਿਖਾਓ, ਤੁਹਾਡੀ ਲੱਤ ਦਾ ਵੀ ਕਰਾ ਦਿੰਦੇ ਠੀਕ।
ਇਹ ਲੱਤ ਜਿਹੜੀ, ਇਹਦਾ ਵਜ਼ਨ ਹੁਣ ਇਹਦੇ ਤੇ ਪੈ ਗਿਆ, ਇਹਦੀ ਆਹ ਸਾਰੀ ਖਿੱਚ ਪੈ ਗਈ ਤੇ ਅੰਦਰ।
ਕੋਈ ਨਹੀਂ, ਕਰਾ ਦਿੰਦੇ ਤੁਹਾਡਾ, ਦਿਖਾਓ, ਦਿਖਾਓ।
ਪਸ ਪੈ ਗਈ। ਇਹ ਕੱਲ ਇੱਕ ਦਿਨ ਦੀ ਦਵਾਈ 300 ਰੁਪਏ ਦੀ ਦਿੱਤੀ ਹੈ।
ਕਿੱਥੋਂ ਲਿੱਤੀ ਦਵਾਈ ਤੁਸੀਂ?
ਡਾਕਟਰ ਗੁਲਾਟੀ ਤੋਂ। ਵਾਹ। ਡਾਕਟਰ ਗੁਲਾਟੀ ਦੇ ਖਾਂਸੀ ਖਾਂਸੀ ਦੇ ਗਿਆ ਗੋਲੀ।
ਹੁਣ ਜੇ ਮੈਂ ਆਪਣੀ ਗੱਡੀ ਲੈ ਕੇ ਆਇਆ, ਐਂਬੂਲੈਂਸ ਲੈ ਕੇ ਆਇਆ, ਤੁਹਾਨੂੰ ਹੁਣੀ ਸਵੇਰੇ ਚੈੱਕਅਪ ਕਰਾ ਦਾਂ ਸਾਰਾ?
ਮੈਨੂੰ ਟੈਸਟ ਕਰਵਾ, ਗੋਲੀ ਹੈ।
ਤੁਹਾਡਾ ਸਾਰਾ ਇਲਾਜ ਹੀ ਕਰਾ ਦਿੰਦੇ, ਜੋ ਵੀ ਤੁਹਾਡਾ ਹੋਣ ਵਾਲਾ, ਜੇ ਆਪਰੇਸ਼ਨ ਦੁਬਾਰਾ ਹੋਣ ਵਾਲਾ ਉਹ ਵੀ ਕਰਾ ਦਿੰਦੇ ਆ, ਜੇ ਟੈਸਟ ਆਪਰੇਸ਼ਨ ਦੀ ਲੋੜ ਤਾਂ ਨਹੀਂ ਹੁਣ?
ਦੋ ਵਾਰੀ ਹੋ ਗਿਆ ਆਪਰੇਸ਼ਨ। ਆਪਰੇਸ਼ਨ ਦੀ ਲੋੜ ਨਹੀਂ, ਗਿੱਟਾ ਚੂਰਾ ਹੋ ਚੁੱਕਿਆ ਵਾ, ਹੁਣ ਨਹੀਂ ਕਰਨਗੇ, ਉਹ ਲੱਤ ਦਿੱਤੀ ਹੈ।
ਅੱਛਾ, ਲੱਤ ਲਾਉਣ ਨੂੰ। ਅੱਛਾ, ਫੜਾਇਓ ਕਿਹੜੀ ਲੱਤ?
ਕਿਤੇ ਜਾਣਾ ਤਾਂ ਲੱਤ ਬੰਨ੍ਹ ਕੇ ਜਾਣਾ, ਮਨਾ ਸਿਵਲ ਚ ਡਾਕਟਰ ਨੇ ਵੀ ਮਨਾ ਕਰਤਾ।
ਅੱਛਾ, ਇਹ ਲੱਤ ਲੱਗੀ। ਅੱਛਾ, ਚਲੋ ਮੈਂ ਨਾ ਇੱਕ ਮੇਰੀ ਗੱਲ ਦੱਸੋ, ਹੁਣ ਜੇ ਅਸੀਂ ਤੁਹਾਨੂੰ ਲੈ ਕੇ ਜਾਂਦੇ ਗੱਡੀ, ਨਾਲ ਕੌਣ ਜਾਏਗਾ ਫਿਰ ਤੁਹਾਡੇ?
ਕੋਈ ਵੀ ਨਹੀਂ, ਮੈਂ ਇਕੱਲੀ।
ਇਹ ਬੱਚਾ ਵੈਸੇ ਤੁਹਾਡੇ ਨਾਲ ਮੰਨ ਲੈਂਦਾ ਗੱਲ ਕਿ ਨਹੀਂ? ਗੱਲ ਮੰਨ ਲੈਂਦਾ ਕੋਈ?
ਘਰ ਨਹੀਂ ਛੱਡਦੀ ਇਹਨੂੰ।
ਅੱਛਾ, ਵੈਸੇ ਕੋਈ ਦਿੱਕਤ ਤਾਂ ਨਹੀਂ ਕਰਦੇ ਜਦੋਂ ਮਾਰਕੀਟ 'ਚ ਜਾਂਦੇ ਨੇ ਤੁਹਾਡੇ ਨਾਲ?
ਨਹੀਂ, ਨਹੀਂ।
ਬਿਲਕੁਲ ਠੀਕ?
ਕੁਛ ਨਹੀਂ, ਏਦਾਂ ਕੁਛ ਨਹੀਂ ਕਰੇਗਾ, ਬਸ ਚੁੱਪ ਕਰਕੇ ਬੈਠਾ ਰਹੇਗਾ।
ਤੇ ਇਹਨਾਂ ਦੀ ਕੋਈ ਦਵਾਈ ਦਵੂਈ ਚਲਵਾਈ ਤੁਸੀਂ?
ਨਹੀਂ, ਕੋਈ ਦਵਾਈ ਨਹੀਂ ਚਲਵਾਈ?
ਨਹੀਂ ਚਲਵਾਈ, ਵੈਸੇ ਵੀ ਬਿਮਾਰ ਹੀ ਰਹਿੰਦਾ ਸਾਰਾ ਟੈਸਟ।
ਕੋਈ ਦਵਾਈ ਚਲਵਾ ਲਓ ਇਹਨਾਂ ਦੀ, ਖਰਚਾ ਸਾਰਾ।
ਟੈਸਟ ਹੋਣ ਵਾਲੇ ਆ ਸਾਰੇ।
ਫਿਰ ਤੁਹਾਨੂੰ ਦੋਨਾਂ ਨੂੰ ਲੈ ਜਾਈਏ ਅੱਜ?
ਲੈ ਲਓ।
ਚਲੋ, ਤੁਹਾਡਾ ਇਲਾਜ ਕਰਾ ਦਿੰਦਾ ਸਾਰਾ। ਹੋਰ ਤੁਹਾਨੂੰ ਘਰ ਦੀ ਕਿਹੜੀ ਚੀਜ਼ ਦੀ ਲੋੜ ਹੈ? ਰਾਸ਼ਨ ਤਾਂ ਮੈਂ ਲੈ ਕੇ ਆਇਆ ਤੁਹਾਡੇ ਲਈ। ਆ ਤੁਸੀਂ ਰਾਸ਼ਨ ਸਾਰਾ ਲੈ ਲਓ, ਜਿਹੜੀ ਰਾਸ਼ਨ 'ਚ ਤੁਹਾਨੂੰ ਕੋਈ ਹੋਰ ਚੀਜ਼ ਲੱਗਦੀ, ਕੋਈ ਲੋੜ ਹੈਗੀ ਹੈ, ਤੁਸੀਂ ਦੇਖ ਲਓ, ਚੈੱਕ ਕਰ ਲਓ।
ਰਾਸ਼ਨ ਦਾ ਬਿਲਕੁਲ ਦੇ ਲਓ, ਆਟਾ ਵੀ ਅੱਜ ਖਤਮ ਸੀਗਾ।
ਰਾਸ਼ਨ ਕਿੱਥੇ, ਰਸੋਈ ਕਿੱਥੇ ਤੁਹਾਡੀ? ਵਾਹਿਗੁਰੂ। ਤੁਹਾਡੇ ਕੁਛ ਵੀ ਨਹੀਂ ਪਿਆ ਘਰ 'ਚ ਤਾਂ।
ਕੀ ਕਰਾਂ ਮੈਂ, ਥੋੜਾ ਥੋੜਾ ਥੋੜਾ।
ਆਟੇ ਵਾਲਾ ਡਰਮ ਕਿਹੜਾ? ਇਹ ਤਾਂ ਖਾਲੀ ਪਏ ਸਾਰੇ ਡੱਬੇ। ਇਹ ਆਟੇ ਵਾਲਾ ਡਰਮ ਹੈ?
ਹਾਂਜੀ।
ਅੱਛਾ, ਇਹ ਆਟੇ ਵਾਲਾ ਡਰਮ ਹੈ।
ਉਹ ਵੀ ਸਵੇਰੇ ਸਾਹਮਣੇ ਵਾਲੇ।
ਵਾਹਿਗੁਰੂ, ਆਟਾ ਵੀ ਹੈ ਨਹੀਂ।
ਆਟਾ ਲਿਆ।
ਵਾਹਿਗੁਰੂ। ਕੋਈ ਗੱਲ ਨਹੀਂ ਮਾਤਾ ਜੀ, ਅਸੀਂ ਤੁਹਾਡੇ ਪੁੱਤਰ ਹੀ ਹਾਂ ਹੁਣ। ਤੁਸੀਂ ਸਾਡਾ ਨੰਬਰ ਲੈ ਲਿਓ। ਕੁਛ ਚਾਹੀਦਾ ਤੁਹਾਨੂੰ ਘਰ 'ਚ? ਕੀ ਲੋੜ ਹੈ ਜਿਹੜੀ ਸਭ ਤੋਂ ਜ਼ਰੂਰੀ ਵਾਲੀ ਲੋੜ ਹੈ, ਦੱਸੋ ਕੀ ਲੋੜ ਹੈ, ਅਸੀਂ ਤੁਹਾਡੀ ਮਦਦ ਕਰਾਂਗੇ।
ਮਸ਼ੀਨ ਕੱਪੜੇ ਧੋਣ ਵਾਲੀ ਠੀਕ ਕਰਾ ਦਿਓ ਬਸ।
ਮਸ਼ੀਨ ਕੱਪੜੇ ਧੋਣ ਵਾਲੀ ਤੁਹਾਨੂੰ ਨਵੀਂ ਲੈ ਦਿੰਦੇ ਹਾਂ।
ਮੇਰੇ ਕੋਲ ਉਹਦਾ ਕੁੱਪ ਦੀ ਕੁਰਸੀ ਤੇ।
ਕੀ ਹੋਇਆ ਕੀ ਮਸ਼ੀਨ ਨੂੰ, ਹੋਇਆ ਕੀ?
ਬੰਦ ਹੀ ਹੋਈ ਪਈ ਹੈ ਜਾਮ।
ਕੋਈ ਨਹੀਂ, ਮਸ਼ੀਨ ਨਵੀਂ ਲੈ ਦਿੰਦੇ ਹਾਂ। ਹੋਰ ਦੱਸੋ ਕੀ ਚਾਹੀਦਾ?
ਲੱਤ ਟੁੱਟੀ ਕਰਕੇ ਨਾ ਮੇਰੇ ਤੋਂ ਥੱਲੇ ਬਹਿ ਕੇ ਕੱਪੜੇ ਧੁਪੀਂਦੇ ਨਹੀਂ ਹੈਗੇ, ਬਾਹਰ ਪੌੜੀ ਤੇ ਬਹਿ ਕੇ ਏਦਾਂ ਏਦਾਂ ਬੰਦ ਹੀ ਮੈਂ ਧੋਂਦੀ।
ਹੋਰ ਆੜੀ ਜੀ, ਤੁਸੀਂ ਸੁਣਾਓ ਕੋਈ ਗੱਲਬਾਤ, ਤੁਸੀਂ ਸੁਣਾਓ ਕੋਈ ਗੱਲਬਾਤ।
ਬਸ ਏਦਾਂ ਹੀ ਰੋਣ ਲੱਗ ਪਿਆ।
ਕਿਉਂ, ਕਿਉਂ ਯਾਰ? ਅਸੀਂ ਤੁਹਾਡੇ ਭਰਾ ਵਾਂ, ਤੁਸੀਂ ਸਾਨੂੰ ਪਛਾਣਿਆ ਨਹੀਂ? ਐ ਆੜੀ, ਇੱਧਰ ਦੇਖੋ, ਪਹਿਲਾਂ ਇੱਧਰ ਦੇਖੋ। ਪਾਣੀ ਦਿਓ ਵੀਰੇ ਅੰਦਰੋਂ। ਹੱਥ ਬੜੇ ਸੋਹਣੇ ਨੇ ਤੇਰੇ ਯਾਰ, ਹੈਂ? ਹੱਥ ਬੜੇ ਸੋਹਣੇ ਨੇ, ਹੈਂ? ਇੱਧਰ ਦੇਖੀਂ, ਦੇਖੀਂ ਭਰਾ। ਸਾਨੂੰ ਬੜਾ ਬੁਰਾ ਲੱਗਿਆ ਜਦੋਂ ਕੱਲ੍ਹ ਮੁੰਡਾ ਘਰੇ ਤੁਹਾਡੇ ਆਇਆ ਇਨਕੁਆਇਰੀ ਕਰਨ, ਤਾਂ ਅਸੀਂ ਅੱਜ ਹੀ ਆ ਗਏ।
ਮੈਂ ਕਿਹਾ ਪਤਾ ਨਹੀਂ ਇਹ ਕਹਿਣਗੇ ਝੂਠ ਬੋਲਦੀ ਹੈ, ਮੈਂ ਤਾਂ ਤੁਹਾਨੂੰ ਸਾਰਾ ਕੁਝ।
ਨਹੀਂ, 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 ਤੁਹਾਡਾ ਰਾਸ਼ਨ ਆ ਗਿਆ ਆਂਟੀ, ਤੁਹਾਨੂੰ ਖਰਚੇ ਪਾਣੀ ਦੀ ਕੋਈ ਟੈਨਸ਼ਨ ਨਹੀਂ, ਜੋ ਸਾਡੇ ਕੋਲ ਹੋਇਆ ਅਸੀਂ ਸਾਰਾ ਤੋਂ ਸਾਰਾ ਕਰਾਂਗੇ। ਤੁਸੀਂ ਅੱਜ ਤੋਂ ਬਾਅਦ ਨਾ ਦਵਾਈ ਕੋਲੋਂ ਲੈਣੀ ਹੈ, ਨਾ ਇਸ ਬੱਚੇ ਦੀ ਕੋਈ ਤੁਹਾਨੂੰ ਲੋੜ ਹੈ। ਲੈ ਬੇਟਾ ਪਾਣੀ ਪੀ ਲੈ। ਤੁਹਾਨੂੰ ਕੋਈ ਇਸ ਬੱਚੇ ਲਈ ਲੋੜ ਹੈ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਆ, ਠੀਕ ਹੈ? ਬਾਕੀ ਨਾ ਅਸੀਂ ਮਾਡਲ ਟਾਊਨ ਮਿਲਦੇ ਹਾਂ ਆਂਟੀ, ਮੇਰੀ ਗੱਡੀ ਤੁਹਾਨੂੰ ਇੱਥੋਂ ਲੈ ਜਾਇਆ ਕਰੇਗੀ, ਛੱਡ ਦਿਆ ਕਰੇਗੀ, ਤੁਸੀਂ ਉੱਥੇ ਮਿਲਿਆ ਕਰੋ ਆ ਕੇ। ਤੇ ਇੱਥੇ ਤਾਂ ਇਕੱਲੇ ਰਹਿ ਰਹਿ ਕੇ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਣਾ। ਇਹਨੂੰ ਕੌਣ ਸਾਂਭੂ ਫਿਰ?
ਮੈਂ ਹੀ ਪਰੇਸ਼ਾਨ ਤਾਂ ਕਿ ਮੇਰਾ ਜਿਹੜਾ ਹੁਣ ਲੱਤ ਦੀ ਦਰਦ ਨੇ ਮਾਰਤਾ। ਦਵਾਈਆਂ ਲੈ ਲੈ ਕੇ ਬਸ ਦੋ ਤਿੰਨ ਮਹੀਨੇ ਇਹਨਾਂ ਨੇ ਵੀ ਦਿੱਤੀ, ਭਾਈ ਦਿਆਲ ਸਿੰਘ ਵਾਲਿਆਂ ਨੇ ਵੀ, ਕੋਈ ਫਰਕ ਨਹੀਂ ਪਿਆ ਮੈਨੂੰ ਲੱਤ ਤੋਂ।
ਕੋਈ ਗੱਲ ਨਹੀਂ, ਤੁਸੀਂ ਏਦਾਂ ਕਰੋ, ਤੁਸੀਂ ਨਾ ਰਾਸ਼ਨ ਸਾਂਭ ਲਓ ਮਾੜਾ ਜਿਹਾ ਹੁਣ ਜਿਹੜਾ ਸਾਂਭਣ ਵਾਲਾ ਹੈਗਾ, ਤੇ ਮੇਰੀ ਗੱਡੀ ਬਾਹਰ ਖੜੀ ਹੈ, ਤੁਸੀਂ ਕੱਪੜੇ ਕੁਪੜੇ ਪਾ ਲਓ। ਨਹੀਂ ਨਹੀਂ, ਪਾਣੀ ਕੋਈ ਗੱਲ ਨਹੀਂ, ਤੁਹਾਡੇ ਦਰਸ਼ਨ ਹੋ ਗਏ ਜੀ, ਦੁੱਧ ਵਰਗੇ ਨੇ। ਇਹ ਫਿਰ ਤੁਸੀਂ ਘਰ ਸਾਰਾ ਇਕੱਲੇ ਹੀ ਰਹਿੰਦੇ ਹੋ ਇੱਥੇ ਦੋਨੋਂ?
ਨਹੀਂ, ਮੇਰੀ ਭੈਣ ਮੇਰੇ ਕੋਲ ਕੁਆਰੀ।
ਅੱਛਾ।
ਉਹਦਾ ਵੀ ਅੰਦਰ ਸਾਰਾ ਖਰਾਬ ਹੈ।
ਉਹ ਕਿੱਥੇ ਆ?
ਉਹ ਨਾ ਕੁੜੀ ਨੂੰ ਲੈਣ ਗਈ ਹੈ, ਮੇਰੀ ਭਤੀਜੀ, ਅੱਖਾਂ ਤੋਂ ਏਦਾਂ ਹੈ ਨਾ ਦਿਸਦਾ।
ਉਹ ਕਿੱਥੇ ਆ?
ਉਹ ਦੂਜਾ ਘਰ ਹੈ, ਭਰਾ ਮੇਰਾ ਮੰਜੇ ਤੇ ਪਿਆ ਉਹ ਵੀ।
ਓਹੋ।
ਉਹ ਵੀ ਸਾਰਾ ਘਰ ਏਦਾਂ ਹੀ।
ਵਾਹਿਗੁਰੂ, ਵਾਹਿਗੁਰੂ। ਉਹਨਾਂ ਦੇ ਘਰ ਕੋਈ ਮਦਦ ਚਾਹੀਦੀ ਹੈ?
ਹਾਂਜੀ।
5000 ਰੁਪਏ ਦਿਓ ਭਾਜੀ, ਤੁਹਾਨੂੰ ਪੈਸੇ ਦੇ ਰਹੇ ਹਾਂ ਅਸੀਂ। ਇਹ ਤੁਸੀਂ ਸਿਰਫ ਆਪਣੇ ਖਰਚੇ ਪਾਣੀ ਵਾਸਤੇ ਰੱਖਣੇ ਨੇ, ਇਹ ਕੋਈ ਦਵਾਈ ਤੇ ਨਹੀਂ ਲਾਣੇ। ਇਹ ਸਿਰਫ ਆਪਣੇ ਦੁੱਧ ਪਾਣੀ ਵਾਸਤੇ ਰੱਖੋ, ਬਾਕੀ ਹਰ ਮਹੀਨੇ ਤੁਹਾਨੂੰ ਮਿਲਦੇ ਰਹਿਣਗੇ ਜਿੰਨੀ ਸਾਡੇ ਕੋਲ ਹੋਈ ਸ਼ਰਧਾ। ਠੀਕ ਹੈ ਆਂਟੀ, ਖੁਸ਼ ਹੈ ਹੁਣ? ਮੰਮੀ ਦਾ ਧਿਆਨ ਰੱਖਿਆ ਕਰ।
ਆ ਜਾ। ਪਾਣੀ ਹੋਰ ਪੀਣਾ? ਪਾਣੀ ਪੀਣਾ ਹੋਰ? ਤੁਸੀਂ ਬੱਚੇ ਦਾ ਧਿਆਨ ਰੱਖਿਓ। ਕੋਈ ਹੋਰ ਇਹਦੇ ਰਿਗਾਰਡਿੰਗ ਕੋਈ ਤੁਹਾਨੂੰ ਲੋੜ ਹੋਈ, ਕੋਈ ਕੱਪੜਿਆਂ ਦੀ, ਕੋਈ ਲੀੜਿਆਂ ਦੀ। ਸਾਈਕਲ ਚਲਾ ਲੈਂਦਾ ਇਹ?
ਕੁਛ ਇਹ ਤਾਂ ਸੜਕ ਨਹੀਂ ਪਾਰ ਕਰਨੀ ਆਉਂਦੀ।
ਸੜਕ ਨਹੀਂ ਪਾਰ ਕਰ ਸਕਦਾ। ਵਾਹਿਗੁਰੂ।
ਦਿਮਾਗ ਨਹੀਂ ਹੁੰਦਾ, ਜਿਵੇਂ ਗੱਡੀ ਆ ਗਈ, ਆ ਗਈ, ਇਹਨੇ ਲੰਘ ਜਾਣਾ।
ਉਹ ਮਤਲਬ ਗੱਡੀ ਵੀ ਨਹੀਂ ਦੇਖੀ ਇਹਨੇ। ਵਾਹਿਗੁਰੂ, ਵਾਹਿਗੁਰੂ।
ਉਸ ਦਿਨ ਕੈਂਪਾ ਕੋਲਾ ਵਾਲਿਆਂ ਦੀ ਗੱਡੀ ਥੱਲੇ ਆ ਸੁੱਟਿਆ ਸੀ।
ਓਹੋ।
ਕਹਿੰਦਾ ਜਿੱਦ ਕਰਦਾ, ਦੁੱਧ ਲੈਣਾ, ਦੁੱਧ ਲੈਣਾ, ਦੁੱਧ ਲੈਣਾ। ਇਹਨੂੰ ਤਾਂ ਜੇ ਘਰ 'ਚ ਦੁੱਧ ਨਹੀਂ ਨਾ ਪਿਆ, ਤੇ ਇਹ ਰੋਣ ਲੱਗ ਜਾਂਦਾ ਕਿ ਇਹ ਚਾਹ ਪੀਂਦਾ।
ਚੱਲ ਆ ਜਾ, ਦੁਕਾਨ ਤੇ ਚੱਲੀਏ ਆਪਾਂ ਸ਼ਾਪਿੰਗ ਕਰਨ ਚੱਲੀਏ। ਆ ਜਾ, ਆ ਜਾ, ਆ ਜਾ।
ਨਹੀਂ ਕੁਛ ਕਹਿੰਦੀ।
ਦੁਕਾਨ ਹੈਗੀ ਨੇੜੇ ਤੇੜੇ ਇੱਥੇ ਕੋਈ?
ਆਹ ਗਲੀ ਦੇ ਮੋੜ ਦੇ ਉੱਤੇ।
ਚੱਲ ਆ ਜਾਓ ਤੁਸੀਂ, ਆ ਜਾਓ, ਆਪਾਂ ਚੱਲਦੇ ਹਾਂ ਫਿਰ। ਇਹ ਮੇਰੇ ਨਾਲ ਹੀ ਇੱਥੇ ਹੀ ਹੈ। ਹੈਂ? ਨਾਮ ਕੀ ਤੇਰਾ? ਨਾਮ ਦੱਸ ਦੇ, ਚੱਲ। ਨਾਮ ਦੱਸ ਦੇ ਅੜੀ, ਨਾਮ ਦੱਸ ਦੇ। ਕੀ ਨਾਮ ਹੈ ਇਹਨਾਂ ਦਾ?
ਵੈਸੇ ਤਾਂ ਘੋਨੀ ਸਾਰਾ ਮੁਹੱਲਾ ਕਹਿੰਦਾ।
ਘੋਨੀ?
ਘੋਨੀ ਕਹਿੰਦਾ ਸਾਰਾ।
ਅੱਛਾ, ਤੇ ਬਚਪਨ ਤੋਂ ਹੀ ਏਦਾਂ, ਕੋਈ ਚੈੱਕਅਪ ਨਹੀਂ ਕਰਾਇਆ ਕਦੀ?
ਨਹੀਂ, ਪਹਿਲਾਂ ਕਰਾਇਆ ਸੀ, ਡੀਐਮਸੀ, ਸੀਐਮਸੀ, ਜਿਵੇਂ ਉਹਨਾਂ ਨੇ ਕਹਿ ਤਾ ਸੀ, ਇਹਦਾ ਜਿਹੜਾ ਦਿਮਾਗ ਹੈ ਬੱਚੇ ਵਾਲਾ ਹੈ।
ਹਾਂ, ਵੈਸੇ ਪੱਕਾ ਨਾਮ ਕੀ ਇਹਨਾਂ ਦਾ?
ਪ੍ਰਭਜੋਤ।
ਪ੍ਰਭਜੋਤ ਸਿੰਘ।
ਹਾਂਜੀ।
ਆਧਾਰ ਕਾਰਡ ਹੈਗਾ?
ਹਾਂਜੀ।
ਵਾਹਿਗੁਰੂ। ਚਲੋ ਕੋਈ ਗੱਲ ਨਹੀਂ, ਜੋ ਸਾਡੇ ਕੋਲ ਮਦਦ ਹੋਈ ਅਸੀਂ ਜ਼ਰੂਰ ਕਰਾਂਗੇ, ਠੀਕ ਹੈ? ਤੁਸੀਂ ਪਾ ਲਓ ਕੱਪੜੇ, ਪਾ ਲਓ, ਤਿਆਰੀ ਕਰ ਲਓ। ਫਿਰ ਇਹਨਾਂ ਦੇ ਵੀ ਕੱਪੜੇ ਚੇਂਜ ਕਰਨੇ ਕਿ ਏਦਾਂ ਹੀ ਜਾਣਾ?
ਇਹ ਏਦਾਂ ਹੀ।
ਏਦਾਂ ਹੀ ਚਲੋ, ਚਲੋ, ਪਾ ਲਓ ਤੁਸੀਂ, ਪਾ ਲਓ। ਦੇਖੋ, ਜਿਹੜੇ ਮਤਲਬ ਕਹਿੰਦੇ ਕਿ ਘਰੇ ਬਹਿ ਕੇ ਬੇਸ਼ੁਕਰੇ ਪਰਮਾਤਮਾ ਦੇ, ਤੁਸੀਂ ਦੇਖੋ ਕੀ ਹਾਲ ਨੇ ਘਰ ਦੇ। ਇਹ ਸਾਡੀ ਸੁਸਾਇਟੀ 'ਚ ਕੋਈ, ਮੈਂ ਇਹ ਕਜ਼ਾਕਿਸਤਾਨ ਜਾਂ ਕੋਈ ਦੂਜੀ ਕੰਟਰੀ ਨਹੀਂ ਆਇਆ ਹੋਇਆ, ਇਹ ਲੁਧਿਆਣੇ ਦਾ ਇਲਾਕਾ ਹੈ। ਕਿਹੜਾ ਇਲਾਕਾ ਭਾਜੀ ਇਹ? ਤਾਜਪੁਰ ਰੋਡ ਤੇ। ਤੇ ਸਾਡੇ ਆਲੇ ਦੁਆਲੇ ਕਈ ਵਾਰ ਪਤਾ ਨਹੀਂ ਹੁੰਦਾ ਕਿ ਸਾਡੇ ਆਲੇ ਦੁਆਲੇ ਇੰਨੇ ਦੁੱਖ ਨੇ। ਸੋਚੋ ਇਸ ਘਰ ਦਾ ਕੀ ਹਾਲ ਹੋਇਆ ਹੋਏਗਾ। ਏਦਾਂ ਦੇ ਪਰਿਵਾਰਾਂ ਦੇ ਆਪਣੇ ਆਲੇ ਦੁਆਲੇ ਦੇਖ ਕੇ ਮਦਦ ਜ਼ਰੂਰ ਕਰਿਆ ਕਰੋ।
ਦਵਾਈਆਂ ਦਾ ਇੱਕ ਅੱਖਾਂ ਦੀ ਨਾ ਕਿਧਰੋਂ ਦਵਾਈ ਮਿਲਦੀ ਉਹਦੀ, ਪਤਾ ਨਹੀਂ ਡਾਕਟਰ ਉਮੇਸ਼ ਕੋਲੋਂ।
ਅੱਛਾ।
ਇੱਕ ਉਹ ਇੱਕ ਨਹੀਂ, ਹੁਣ ਸਕੂਲ ਨੇਤਰਹੀਣ ਸਕੂਲ ਨਹੀਂ ਜਮਾਲਪੁਰ?
ਉੱਥੇ ਗਏ ਹੋਏ ਆ ਹੁਣ? ਹਾਂਜੀ, ਹਾਂਜੀ।
ਸਿਰਫ ਉਹਨੂੰ, ਹੋਰ ਕੁਛ ਨਹੀਂ, ਕੁੜੀ ਪੜ੍ਹਨਾ ਚਾਹੁੰਦੀ ਹੈ ਜੀ, ਉਹਦੇ ਕੋਲ ਕਿਰਾਇਆ ਨਹੀਂ ਹੁੰਦਾ।
ਕੋਈ ਨਹੀਂ, ਅਸੀਂ ਗੱਡੀ ਲਵਾ ਦਾਂਗੇ ਉਹਨੂੰ, ਕੋਈ ਗੱਲ ਨਹੀਂ। ਤੁਸੀਂ ਉਹਨਾਂ ਨੂੰ ਫੋਨ ਕਰਕੇ ਬੁਲਾ ਲਓ ਜੇ ਆ ਸਕਦੇ ਨੇ। ਲਿਓ ਆਪਾਂ। ਕੋਈ ਗੱਲ ਨਹੀਂ ਆਂਟੀ, ਤੁਸੀਂ ਇੰਨਾ ਟੈਨਸ਼ਨ ਨਾ ਲਓ, ਤੁਹਾਡੇ ਕੋਲ ਜੇ ਗੁਰੂ ਸਾਹਿਬ ਨੇ ਸਾਨੂੰ ਭੇਜਿਆ ਤਾਂ ਅਸੀਂ ਇਲਾਜ ਕਰਾਵਾਂਗੇ ਸਾਰਾ ਫ੍ਰੀ, ਠੀਕ ਹੈ? ਕੋਈ ਗੱਲ ਨਹੀਂ, ਜੋ ਤੁਹਾਡੀ ਘਰ ਦੀ ਸਾਡੇ ਕੋਲ ਹੈਲਪ ਹੋਈ ਅਸੀਂ ਜ਼ਰੂਰ। ਆ ਜਾਓ, ਆ ਜਾਓ। ਇਹਨਾਂ ਦਾ ਇਲਾਜ 'ਚ ਜੋ ਹੋਏਗਾ ਅਸੀਂ ਉਹ ਕਰਾ ਦਾਂਗੇ। ਆ ਲਓ ਆਂਟੀ ਤਾਲਾ।
ਹੋਰ ਆ ਜਾਓ ਕੁਛ।
ਨਹੀਂ ਬਸ, thank you. ਇਹਨਾਂ ਦਾ ਚੈੱਕਅਪ ਲਈ ਅਸੀਂ ਲੈ ਕੇ ਚੱਲੇ ਇੱਕ ਵਾਰੀ ਡਾਕਟਰ ਕੋਲ, ਉਸ ਤੋਂ ਬਾਅਦ ਚੈੱਕਅਪ ਕਰਾ ਕੇ ਫਿਰ ਛੱਡ ਦਾਂਗੇ ਇੱਥੇ। 5000 ਰੁਪਏ ਇਹਨਾਂ ਨੂੰ ਖਰਚਾ ਪਾਣੀ ਦੇ ਦਿੱਤਾ, ਫਿਰ ਵੀ ਤੁਸੀਂ ਸਾਡਾ ਵੀ ਨੰਬਰ ਰੱਖ ਲਿਓ, ਕੋਈ ਲੋੜ ਹੋਈ ਸਾਡੇ ਲਈ ਜ਼ਰੂਰ ਦੱਸਿਓ, ਠੀਕ ਹੈ?